ਇਹ ਇਹਨਾਂ ਵਾਂਗੂ ਨਹੀਂ ਹੈਗਾ ਵੀ ਨਹਿਰਾਂ ਆਪਦੇ ਖੇਤ ਹੀ ਲੈ ਜਾਓ, ਬੱਸਾਂ ਆਪਦੀਆਂ ਹੀ, ਢਾਬੇ ਆਪਣੇ ਹੀ। ਤੇ ਹਾਲਤ ਵੀ ਦੇਖ ਲਓ ਫਿਰ ਹੁਣ ਕੀ ਹੈ, ਕੀ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਉਹ ਜੀਪ ਜੀ ਤੇ ਲਵਾ ਰੱਖੀ ਹੈ ਛੱਤ ਜੀ ਉਹਨੇ, ਧੁੱਪ ਲੱਗਦੀ ਹੈ ਨਾ, ਕਦੇ ਬਾਹਰ ਨਿਕਲੇ ਨਹੀਂ ਧੁੱਪ 'ਚ ਕਾਕਾ ਜੀ ਨੇ। ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ। ਸਾਡੇ ਵੀ ਅਫਸਰ ਕਈ ਹੈਗੇ ਨਾ ਨਾਲ ਉਹਨਾਂ ਦੇ ਲੱਗੇ ਹੋਏ, ਉਹ ਕਹਿੰਦਾ ਅੰਗਰੇਜ਼ੀ 'ਚ ਹੀ ਪੁੱਛਦੇ ਆ, "How much is the temperature?" ਕਿ "Sir, forty-five degree." "Oh my God, it's too hot." ਜਦੋਂ ਤੀਹ ਬੱਤੀ ਹੋਇਆ ਉਦੋਂ ਦੱਸਿਓ, ਘੰਟੇ ਕੁ ਵਾਸਤੇ ਪੰਜਾਬ ਬਚਾਵਾਂਗੇ ਫਿਰ। ਜਦੋਂ ਤੱਕ ਤੀਹ ਬੱਤੀ ਹੁੰਦਾ, ਉਦੋਂ ਤੱਕ ਮੈਂ ਅੱਧਾ ਪੰਜਾਬ ਕੱਢ ਦਿੰਦਾ। ਆਪਣੀ ਕੀ ਰੀਸ ਕਰਨਗੇ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ। ਸੋ ਵੀਰੋ, ਵਲੰਟੀਅਰਾਂ ਚ ਆਪਸ ਚ ਹੋ ਸਕਦਾ ਛੋਟੇ ਮੋਟੇ ਸ਼ਿਕਵੇ ਹੋਣ ਆਪਸ ਚ, ਉਹ ਬਾਅਦ ਚ ਕਰ ਲਾਂਗੇ, ਪਰਿਵਾਰ ਚ ਹੋ ਜਾਂਦੇ ਨੇ। ਪਰ ਇੱਕ ਵਾਰ ਆ ਚਾਰ ਜੂਨ ਵਾਲਾ ਕੰਡਾ ਕੱਢੋ, ਬਹੁਤ ਜ਼ਰੂਰੀ ਹੈ। ਸਾਰਾ ਦੇਸ਼ ਪੰਜਾਬ ਵੱਲ ਦੇਖ ਰਿਹਾ ਹੁਣ, ਔਰ ਤਾਂ ਮੋਦੀ ਦੀ ਹੋ ਰਹੀ ਹੈ ਛੁੱਟੀ, ਇੰਡੀਆ ਅਲਾਇੰਸ ਦੀ ਬਣ ਰਹੀ ਹੈ ਸਰਕਾਰ, ਪੰਜਾਬ ਦਾ ਬਹੁਤ ਵੱਡਾ ਹਿੱਸਾ ਪਊਗਾ ਸੈਂਟਰ ਸਰਕਾਰ 'ਚ, ਦੇਖਦੇ ਜਾਇਓ ਤੁਸੀਂ। ਇਹਦੀ ਕਿਸਮਤ ਚੰਗੀ ਹੈ ਮੀਤ ਦੀ। ਮੈਂ ਤੁਹਾਨੂੰ ਦੱਸ ਦਿੰਦਾ, ਬੱਤੀ ਦੰਦ ਨੇ ਮੇਰੇ ਵੀ, ਲਾਈਟ ਮੱਥੇ ਲਾਦੀ ਹੈ, ਇਹਨੇ ਬਣ ਜਾਣਾ, ਵੱਡਾ ਬਣ ਜਾਣਾ ਇਹਨੇ ਕੰਮ। ਕਿਸਮਤਾਂ ਨਾ, ਹੁਣ ਕੀ ਕਰੀਏ, ਉਹਨਾਂ ਦੀ ਕਿਸਮਤ ਮਾੜੀ ਹੈ, ਅਸੀਂ ਕੀ ਕਰੀਏ। ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ ਹੁਣ। ਇਹ ਜੀਜੋ ਜੀਜੀ ਹੋ ਗਏ। ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਪਤਾ ਕੀ ਹੈ, ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਾਊਨ। ਲੋਕ ਕਹਿੰਦੇ ਯਾਰ ਐ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ। ਜੋ ਮਰਜ਼ੀ ਕਚਹਿਰੀਆਂ ਚੱਲੀ ਜਾਣ ਕੇਸ, ਲੋਕਾਂ ਨੇ ਕਹਿਤਾ ਵੀ ਨਹੀਂ, ਤੁਸੀਂ ਕੋਈ ਖਤਮ ਹੈ ਉਹ ਕੰਮ। ਕਾਂਗਰਸ ਵਾਲਿਆਂ ਦਾ ਊਂ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ।
ਉਹ ਬਠਿੰਡੇ ਵਾਲਾ ਲੁਧਿਆਣੇ ਸੜਤਾ ਬੜਿੰਗ, ਖਡੂਰ ਸਾਹਿਬ ਵਾਲਾ ਇੱਥੇ ਸੰਗਰੂਰ ਫਿਰਦਾ ਭੁਲੱਥ ਵਾਲਾ, ਸੰਗਰੂਰ ਵਾਲਾ ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਫਿਰਦਾ। ਉਹ ਮੈਂ ਇੱਕ ਨਾ ਸੀਡੀ 'ਚ ਕਰਿਆ ਸੀ ਕੰਮ, ਇਹ ਪਤਾ ਕਿਉਂ ਬਦਲੇ ਨੇ? ਆਪਦੇ ਆਪਦੇ ਇਲਾਕਿਆਂ 'ਚ ਕਿਉਂ ਟਿਕਟ ਦਿੱਤੀ? ਮੈਂ ਉਦੋਂ ਇਹ ਕਿਹਾ ਸੀਗਾ ਕਿਸੇ ਸੀਡੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ, ਆਪਦੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਕਿਹਾ ਕਹਿੰਦੇ ਤਾਂ ਹੁਣ ਵੀ ਨੇ, ਪਰ ਉਲਟੇ ਕੰਮ ਵਾਸਤੇ। ਕਹਿੰਦਾ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਆਹ ਸੁੱਟ ਤੇ ਉਧਰਲਾ ਇੱਧਰ ਉਧਰਲਾ ਇੱਧਰ, ਕਹਿੰਦੇ ਜਾਣਦੇ ਨੇ ਇਹਨਾਂ ਨੂੰ ਉੱਥੇ। ਆਹ ਹਾਲਤ ਬੀਜੇਪੀ ਦਾ। ਚਲੋ ਵਿਚਾਰੇ ਉਹੀ ਆਏ ਨੇ, ਉਹ ਤਾਂ ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕਿਸਾਨਾਂ ਨਾਲ ਪੇਚਾ ਪਿਆ ਹੋਇਆ ਉਹਨਾਂ ਦਾ। ਸੋ ਵੀਰੋ, ਆਮ ਆਦਮੀ ਪਾਰਟੀ ਇੱਕ ਵਲੰਟੀਅਰ ਮੈਂ ਆਇਆ ਇੱਧਰੋਂ, ਮੇਰੇ ਮੂਹਰੇ ਸੌ ਦੋ ਸੌ ਮੋਟਰਸਾਈਕਲ ਲੱਗੇ ਹੋਏ ਸੀ ਔਰ ਮੈਨੂੰ ਇਹ ਵੀ ਪਤਾ ਹੈ ਆਪਦੇ ਪੱਲਿਓਂ ਤੇਲ ਪਵਾਇਆ ਹੋਊਗਾ। ਇਹ ਹੈ ਸਾਡੇ ਸਾਡੇ ਵਾਲੇ ਭਮੱਕੜ ਜਿਹੜੇ, ਉਹ ਅਸਲੀ ਹੈ ਜਿਹੜੇ ਪੰਜਾਬ ਨੂੰ ਸੱਚੀ ਮੁੱਚੀ ਪਿਆਰ ਕਰਦੇ ਆ। ਸੋ ਵੀਰੋ, ਮੀਤ ਨੌਜਵਾਨ ਮੁੰਡਾ ਹੈ, ਮਿਨਿਸਟਰ ਰਿਹਾ, ਕੰਮ ਕਰਨ ਦਾ ਪਤਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਪਤਾ ਹੈ, ਵਿਧਾਨ ਸਭਾ 'ਚ ਬੋਲਣ ਦਾ ਪਤਾ ਹੈ, ਤਾਂ ਉੱਥੇ ਜਾ ਕੇ ਗੱਜੂਗਾ। ਜਿਵੇਂ ਪਹਿਲਾਂ ਸੰਗਰੂਰ ਤੋਂ ਤੁਸੀਂ ਮੈਨੂੰ ਭੇਜਿਆ ਸੀ, ਆ ਗਏ ਸੀ ਨਾ ਨਜ਼ਾਰੇ। ਜਦੋਂ ਮੈਂ ਉੱਠਦਾ ਸੀਗਾ, ਬੀਜੇਪੀ ਵਾਲੇ ਕੰਨਾਂ ਤੇ ਉਹ ਲਾ ਲੈਂਦੇ ਸੀ ਵੀ ਲੈ ਪੰਗਾ ਪਾਊ ਹੁਣ ਕੋਈ ਇਹ। ਹਾਂ, ਮੈਨੂੰ ਮੈਂ ਜਦੋਂ ਕਹਿੰਦਾ ਸੀ ਟਾਈਮ, ਸਪੀਕਰ ਵੀ ਕਹਿੰਦੇ ਸੀ ਇਹਨੂੰ ਦੇ ਦਿਓ ਯਾਰ ਦੋ ਮਿੰਟ ਨੂੰ ਪੀਲੀ ਪੱਗ ਵਾਲੇ ਨੂੰ, ਜੇ ਨਾ ਦਿੱਤੇ ਇਹ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ। ਸੋ ਬੜੇ ਕੰਮ ਕਰਾਏ ਨੇ ਜੀ, ਬੜੇ ਉਦੋਂ ਸੈਂਟਰ ਤੋਂ ਪ੍ਰੋਜੈਕਟ ਲਿਆ ਜਾਂਦੇ ਨੇ, ਪੈਸੇ ਪੈਸੇ ਦਾ ਹਿਸਾਬ ਦਿੱਤਾ। ਧੂਰੀ ਵਾਲਾ ਉਹ ਸੂਆ ਸੀਗਾ, ਕਿੱਡੀ ਕੁ ਗੱਲ ਸੀ ਜੀ, ਸੂਆ ਢਕਣਾ ਸੀ, ਢਕਤਾ ਨਾ। ਹੁਣ ਤਾਂ ਉੱਤੇ ਸੈਰ ਕਰਦੇ ਆ ਲੋਕ। ਹੁਣ ਇੱਕੋ ਰੇਲਵੇ ਦਾ ਰਹਿ ਗਿਆ, ਉਹ ਤੁਹਾਡੇ ਨਾਲ ਸਲਾਹ ਕਰਕੇ ਕਰ ਲਾਂਗੇ, ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਧੂਰੀ ਦੇ ਹਸਪਤਾਲ ਦਾ ਬੁਰਾ ਹਾਲ ਸੀ, ਉਹ ਕਰਨ ਲੱਗੇ ਆ। ਲਾਇਬ੍ਰੇਰੀ ਬਹੁਤ ਸ਼ਾਨਦਾਰ ਬਣ ਰਹੀ ਹੈ, ਯੂਪੀਐਸਸੀ ਦੀ ਪੜ੍ਹਾਈ ਵੀ ਇੱਥੇ ਹੋਇਆ ਕਰੂਗੀ, ਡੀਸੀ ਬਣਨਗੇ ਜਵਾਕ। ਘਨੌਰ ਘਨੌਰ ਕਲਾਂ ਘਨੌਰੀ ਬਣ ਗਈ ਲਾਇਬ੍ਰੇਰੀ ਘਨੌਰੀ। ਉਹ ਮੈਨੂੰ ਆਏ ਮੁੰਡੇ ਸਾਨੂੰ ਮੁੰਡੇ ਮਿਲੇ, ਉਹ ਕਿੱਥੋਂ ਦੇ ਸੀਗੇ? ਉਹ ਕਹਿੰਦੇ ਸੀਗੇ ਜੀ ਅਸੀਂ ਆਪਦਾ ਸਾਂਭ ਸੰਭਾਲ ਆਪ ਕਰਾਂਗੇ। ਬੁਢਲਾਡੇ, ਬੁਢਲਾਡੇ ਨਹੀਂ, ਮਾਨਸਾ ਕਹਿੰਦੇ ਮੇਰੇ ਖਿਆਲ ਚ, ਵੀ ਮੈਂ ਸਾਡੇ ਲਾਇਬ੍ਰੇਰੀ ਧੂਰੀ ਵਰਗੀ ਲਾਇਬ੍ਰੇਰੀ ਬਣਾ ਦਿਓ ਜੀ। ਮੈਂ ਬਣਾ ਦਿੰਨੇ। ਸੋ ਮੈਂ ਤੁਹਾਨੂੰ ਦੱਸੀ ਜਾਂਦਾ, ਤੁਹਾਨੂੰ ਲੋਕ ਪੁੱਛਣ ਆਇਆ ਕਰਨਗੇ, ਇੱਥੇ ਦੇਖਣ ਆਇਆ ਕਰਨਗੇ ਵੀ ਇਹਦੇ ਵਰਗਾ ਸਾਡਾ ਬਣਾ ਦਿਓ ਜੀ। ਜਿਹੜਾ ਵੀ ਪਹਿਲਾਂ ਸਭ ਤੋਂ ਪਹਿਲਾਂ ਕੋਈ ਕੰਮ ਕਰਨਾ, ਇੱਕ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮੈਂ ਧੂਰੀ ਕਰੂੰਗਾ। ਧੂਰੀ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਹਾਂ ਬਹੁਤ ਵਧੀਆ ਚੀਜ਼ ਹੈ, ਫਿਰ ਤੁਸੀਂ ਹੋਰ ਦੱਸੋਗੇ, ਹੋਰ ਦੇਖਣ ਆਉਣਗੇ। ਤਾਂ ਹੈ ਨਜਾਇਜ਼ ਪਰਚੇ ਬੰਦ ਕਰਤੇ। ਕੋਈ ਪੁਲਿਸ ਪੁਲਿਸ ਨੂੰ ਦੇਤੀਆਂ ਸਭ ਤੋਂ ਵਧੀਆ ਗੱਡੀਆਂ, ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। ਐਸਐਸਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਵੀਰੋ ਤੁਸੀਂ ਹੈਰਾਨ ਹੋ ਜਾਓਗੇ, ਇੱਕ ਫਰਵਰੀ ਨੂੰ ਲਾਂਚ ਕੀਤੀ ਹੈ, ਮਾਰਚ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਪੰਦਰਾਂ ਤੱਕ ਦਾ ਮੈਨੂੰ ਡਾਟਾ ਦਿੱਤਾ ਨੇ, ਪੰਦਰਾਂ ਮਈ ਤੱਕ ਦਾ, ਸਾਢੇ ਤਿੰਨ ਮਹੀਨੇ ਦਾ। ਪਹਿਲਾਂ ਸਤਾਰਾਂ ਬੰਦੇ ਰੋਜ਼ ਮਰਦੇ ਸੀ ਪੰਜਾਬ 'ਚ ਐਕਸੀਡੈਂਟ 'ਚ, ਔਨ the spot ਸਤਾਰਾਂ, ਮਤਲਬ ਪੰਜ ਸੌ ਮਹੀਨੇ ਦਾ ਪੰਜ ਸੌ, ਮਤਲਬ ਛੇ ਹਜ਼ਾਰ ਹੋ ਗਿਆ ਸਾਲ ਦਾ। ਆ ਤਿੰਨ ਮਹੀਨਿਆਂ 'ਚ ਉਹਨਾਂ ਨੇ, ਤਿੰਨ ਮਹੀਨਿਆਂ 'ਚ ਜੇ ਪੰਜ ਸੌ ਦੀ ਐਵਰੇਜ ਪਾਈਏ ਪੰਦਰਾਂ ਸੌ ਬੰਦਾ ਮਰਦਾ, ਦੋ ਸੌ ਉਣੰਜਾ ਬੰਦੇ ਮਰੇ, ਸਾਢੇ ਬਾਰਾਂ ਸੌ ਦੀ ਜਾਨ ਬਚਾਤੀ ਜਨਾਬ ਐਸਐਸਐਫ ਨੇ। ਨਾਲ ਦੀ ਨਾਲ ਉਹ ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹਨੂੰ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਪਹਿਲਾਂ ਆਪਾਂ ਖਬਰਾਂ ਕੀ ਪੜ੍ਹਦੇ ਹਾਂ, ਟਰੱਕ ਖੜਾ ਖਰਾਬ ਹੋਇਆ, ਥੱਲੇ ਗੱਡੀ ਵੜ ਗਈ, ਸਾਰਾ ਟੱਬਰ ਖਤਮ, ਐਦਾਂ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਹਾਂ ਹਾਂ, ਪੰਜ ਤੋਂ ਛੇ ਮਿੰਟ ਦਾ ਉਹਨਾਂ ਦਾ ਐਵਰੇਜ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਪ੍ਰਾਈਵੇਟ ਚਾਹੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ, ਕਿਹੜਾ ਬੰਦੇ ਦੀ ਜਾਨ ਬਚਾਓ ਤੁਸੀਂ ਬਸ। ਜੇ ਕੰਮ ਕਰਨੇ ਹੋਣ ਸੱਚੀ ਨੀਅਤ ਨਾਲ ਤਾਂ ਕੰਮ ਹੋ ਸਕਦੇ ਨੇ। ਇੱਥੇ ਬਿਜਲੀ ਦਾ, ਇੱਥੇ ਪਾਣੀ ਦਾ ਹੋ ਗਿਆ, ਕਣਕ ਦਾ ਇੱਕ ਇਹਨਾਂ ਨੇ ਅਫਵਾਹ ਫੈਲਾ ਰੱਖੀ ਹੈ, ਨਾ ਜੀ ਤਾਂ ਕਣਕ ਘਟਾਉਣ, ਨੋ ਨੋ ਨੋ, ਜਿੰਨੀ ਗਰੀਬਾਂ ਨੂੰ ਕਣਕ ਚਾਹੀਦੀ ਹੈ ਓਨੀ ਉਹ ਕਣਕ ਮਿਲੂਗੀ। ਕਈ ਇਹੋ ਜਿਹੇ ਹੈਗੇ ਨੇ ਘਰ ਕੇ ਸਾਥੋਂ ਪਿਸਾਈ ਨਹੀਂ ਹੁੰਦੀ ਜੀ, ਜੇ ਉਹ ਆਟਾ ਚਾਹਣਗੇ ਤਾਂ ਆਟਾ ਦੇ ਦਾਂਗੇ, ਪਰ ਉਹ ਉਹਨਾਂ ਦੀ ਮਰਜ਼ੀ ਹੈ। ਜੋ ਕਹਿਣਗੇ ਨਹੀਂ ਅਸੀਂ ਤਾਂ ਕਣਕ ਲੈਣੀ ਹੈ, ਕਣਕ ਦੇਵਾਂਗੇ। ਔਰ ਇਸ ਵਾਰ ਜਿਹੜੀ ਮੰਡੀ 'ਚ ਕਣਕ ਆਈ ਹੈ ਉਹੀ ਦੇਣੀ ਹੈ, ਕੋਈ ਸੁਸਰੀ ਲੱਗੀ ਹੋਈ ਜਾਂ ਕੋਈ ਮਿੱਟੀ ਵਾਲੀ ਨਹੀਂ ਦੇਣੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ।